ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਪਾਂ ਪੰਜਾਬੀ ਉਲੰਪਿਆਡ ਲਈ ਹਰ ਰੋਜ਼ ਇੱਕ ਵੀਡੀਓ ਅਪਲੋਡ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਉਂਦਾ ਹੋਵੇਗਾ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਉਲੰਪਿਆਡ ਦੀ ਤੁਹਾਡੀ ਵਧੀਆ ਤਿਆਰੀ ਹੋ ਸਕੇ। ਅੱਜ ਪੁੱਤਰ ਆਪਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਪੜਾਂਗੇ, ਠੀਕ ਹੈ। ਇਹ ਜਿਵੇਂ ਕਿ ਨਾਮ ਤੋਂ ਹੀ ਪਤਾ, ਬਹੁਤੇ ਸ਼ਬਦ ਵੀ ਬਹੁਤ ਜ਼ਿਆਦਾ ਸ਼ਬਦ, ਉਹਨਾਂ ਦੀ ਥਾਂ 'ਤੇ ਕਿ ਇੱਕ ਸ਼ਬਦ ਲਿਖਿਆ ਜਾਂਦਾ, ਠੀਕ ਹੈ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਭਾਸ਼ਾ ਵਿੱਚ ਜਦੋਂ ਕਿਸੇ ਵੱਡੀ ਜਾਂ ਲੰਮੀ ਗੱਲ ਨੂੰ ਸਿਰਫ ਇੱਕ ਸ਼ਬਦ ਦੀ ਵਰਤੋਂ ਨਾਲ ਸਪਸ਼ਟ ਸਪਸ਼ਟ ਕਰ ਦਿੱਤਾ ਜਾਵੇ ਤਾਂ ਉਸਨੂੰ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਕਿਹਾ ਜਾਂਦਾ, ਠੀਕ ਹੈ। ਬਹੁਤ ਵੱਡੀ ਗੱਲ ਵਾਸਤੇ ਇੱਕ ਹੀ ਸ਼ਬਦ ਵਰਤ ਲਿਆ ਜਾਂਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਜਿਹੜਾ ਪੜ੍ਹਿਆ ਨਾ ਪੜ੍ਹਿਆ ਲਿਖਿਆ ਨਾ ਹੋਵੇ ਉਸਨੂੰ ਕੀ ਕਹਿੰਦੇ ਆ? ਅਨਪੜ੍ਹ। ਇੱਕ ਸ਼ਬਦ ਬਣ ਗਿਆ, ਠੀਕ ਹੈ ਪੁੱਤਰ। ਅੱਗੇ ਦੇਖੋ, ਜਿਹੜਾ ਰੱਬ ਵਿੱਚ ਵਿਸ਼ਵਾਸ ਵਿਸ਼ਵਾਸ ਰੱਖਦਾ ਹੋਵੇ ਆਸਤਕ, ਜਿਹੜਾ ਰੱਬ ਵਿੱਚ ਵਿਸ਼ਵਾਸ ਨਾ ਰੱਖਦਾ ਹੋਵੇ ਨਾਸਤਕ। ਲਗਾਤਾਰ ਕੀਤਾ ਜਾਣ ਵਾਲਾ ਪਾਠ ਅਖੰਡ ਪਾਠ ਹੈ, ਠੀਕ ਹੈ ਪੁੱਤਰ। ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਅਸੀਂ ਨੇ ਅਖੰਡ ਪਾਠ ਕਰਵਾਇਆ, ਆਪਾਂ ਐਵੇਂ ਤਾਂ ਨਹੀਂ ਕਹਿੰਦੇ ਵੀ ਜਿਹੜਾ ਲਗਾਤਾਰ ਪਾਠ ਕੀਤਾ ਜਾਂਦਾ ਅਸੀਂ ਉਹ ਕਰਵਾਇਆ, ਠੀਕ ਹੈ ਪੁੱਤਰ। ਆਪਾਂ ਕਈ ਵਾਰ ਕਿਸੇ ਨੂੰ ਕਹਿ ਦਿੰਦੇ ਹਾਂ ਤੂੰ ਤਾਂ ਆਸਤਕ ਆ, ਵੀ ਤੇਰੇ ਤਾਂ ਰੱਬ ਵਿੱਚ ਬਹੁਤ ਹੀ ਯਕੀਨ ਆ। ਕਈ ਵਾਰ ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ ਵੀ ਤੂੰ ਕੀ ਹੈ, ਨਾਸਤਕ ਆ, ਵੀ ਰੱਬ ਨੂੰ ਬਿਲਕੁਲ ਵੀ ਨਹੀਂ ਮੰਨਦਾ, ਠੀਕ ਹੈ ਪੁੱਤਰ। ਆਪਾਂ ਜਿੱਦਾਂ ਪੁੱਛਦੇ ਹੁੰਦੇ ਵੀ ਇਹ ਕਈ ਵਾਰ ਬੱਚਾ ਕਹਿੰਦਾ ਮੇਰੇ ਮਾਂ ਪਿਓ ਅਨਪੜ੍ਹ ਨੇ, ਇਹ ਉਹ ਐਵੇਂ ਤਾਂ ਨਹੀਂ ਕਹਿੰਦੇ ਵੀ ਜਿਹੜਾ ਪੜ੍ਹਿਆ ਨਾ ਹੋਵੇ ਉਹ ਹੈ ਮੇਰਾ ਮਾਤਾ ਪਿਤਾ, ਇੱਦਾਂ, ਠੀਕ ਹੈ ਪੁੱਤਰ। ਇਹ ਹੁੰਦੇ ਆ ਬਹੁਤੇ ਸ਼ਬਦ ਨੇ ਤਾਂ ਇੱਕ ਸ਼ਬਦ। ਇਹ ਤੁਸੀਂ ਸਾਰੇ ਧਿਆਨ ਦੇ ਨਾਲ ਪੜ੍ਹਨੇ ਨੇ, ਇਹਨਾਂ ਵਿੱਚ ਤੁਹਾਨੂੰ ਪੇਪਰ ਦੇ ਵਿੱਚ ਆਉਣੇ ਨੇ। ਇਹ ਬਹੁਤ ਜ਼ਿਆਦਾ ਗਿਣਤੀ ਵਿੱਚ ਪੁੱਤਰ, ਇਸ ਵਿੱਚ ਸਮਝਾਉਣ ਵਾਲਾ ਕੁਝ ਵੀ ਨਹੀਂ ਹੈਗਾ, ਠੀਕ ਹੈ। ਤੁਸੀਂ ਧਿਆਨ ਦੇ ਨਾਲ ਆਪਣੇ ਆਪ ਇਹਨਾਂ ਨੂੰ ਰੀਡ ਕਰ ਲਿਓ, ਸਾਰੇ ਚੰਗੀ ਤਰ੍ਹਾਂ ਪੜ੍ਹਨੇ ਨੇ ਪੁੱਤਰ। ਇਹ ਤੁਸੀਂ ਵੀਡੀਓ ਨੂੰ ਰੋਕ ਕੇ ਪੜ੍ਹ ਲਿਓ, ਠੀਕ ਹੈ ਪੁੱਤਰ। ਇਹ ਦੇਖੋ ਅੱਗੇ, ਇਹ ਸਾਰੇ ਤੁਸੀਂ ਨੇ ਧਿਆਨ ਨਾਲ ਪੜ੍ਹਨੇ, ਠੀਕ ਹੈ ਪੁੱਤਰ। ਅਭਿਆਸ ਵਾਲੇ ਕੁਐਸਚਨ ਕਰਦੇ ਹਾਂ ਆਪਾਂ। ਜਿਹੜਾ ਪਰਮਾਤਮਾ ਵਿੱਚ ਯਕੀਨ ਰੱਖੇ, ਆਸਤਕ, ਨਾਸਤਕ, ਸੰਤ, ਮਹਾਤਮਾ, ਇਹ ਆਪਾਂ ਕਰ ਚੁੱਕੇ ਹਾਂ। ਪਰਮਾਤਮਾ ਯਕੀਨ ਰੱਖੇ ਆਸਤਕ, ਠੀਕ ਹੈ ਪੁੱਤਰ। ਦੂਜਾ ਕੁਐਸਚਨ ਹੈ, ਵਿਆਹ ਸਮੇਂ ਕੁੜੀ ਦੇ ਘਰ ਗਾਏ ਜਾਣ ਵਾਲੇ ਗੀਤ। ਇਹ ਪੁੱਤਰ ਆਪਾਂ ਪਹਿਲਾਂ ਵੀ ਜਿਹੜੇ ਲੋਕ ਗੀਤਾਂ ਵਿੱਚ ਪੜ੍ਹਿਆ, ਸੁਹਾਗ। ਜੋ ਦੇਸ਼ ਦੇ ਕਾਨੂੰਨ ਨੂੰ ਨਾ ਮੰਨਦਾ ਹੋਵੇ, ਠੀਕ ਹੈ ਪੁੱਤਰ, ਉਹ ਹੁੰਦਾ ਦੇਸ਼ ਧਰੋਹੀ। ਦੂਸਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ, ਠੀਕ ਹੈ, ਉਹ ਕੀ ਹੁੰਦਾ? ਅੰਤਰਜਾਮੀ। ਦਿਲ ਕੀ ਹੁੰਦਾ? ਅੰਤਰ ਹੀ ਹੁੰਦਾ, ਅੰਦਰ ਹੁੰਦਾ। ਮਿੱਟੀ ਦੇ ਭਾਂਡੇ ਬਣਾਉਣ ਵਾਲਾ ਘੁਮਿਆਰ। ਸੋਨੇ ਨੂੰ ਜਿਹੜਾ ਸੋਨੇ ਦਾ ਕੰਮ ਕਰਦਾ ਸੁਨਿਆਰ, ਜਿਹੜਾ ਲੋਹੇ ਦਾ ਕੰਮ ਕਰਦਾ ਲੋਹਾਰ। ਜਿੱਦਾਂ ਕਿ ਉਹ ਘਰ ਘਰ ਬਣਾਉਣ ਦਾ ਕੰਮ ਕੌਣ ਕਰਦਾ? ਮਿਸਤਰੀ। ਕੌਣ ਕਰਦਾ? ਮਿਸਤਰੀ, ਠੀਕ ਹੈ ਪੁੱਤਰ। ਇਹ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਤੁਸੀਂ ਧਿਆਨ ਦੇ ਨਾਲ ਇਹਨਾਂ ਨੂੰ ਪੜ੍ਹ ਲੈਣਾ। ਇਹਦੇ ਵਿੱਚ ਕੁਐਸਚਨ ਤੁਹਾਨੂੰ ਪੇਪਰ ਵਿੱਚ ਆ ਸਕਦਾ ਹੈ। ਅਖਾਣ, ਠੀਕ ਹੈ ਪੁੱਤਰ, ਅਖਾਣ ਅਤੇ ਅਖੌਤਾਂ ਇੱਕ ਚੀਜ਼ ਹੁੰਦੀ। ਕਈ ਵਾਰ ਤੁਹਾਨੂੰ ਅਖਾਣ ਆ ਜੇ, ਤੁਸੀਂ ਐਵੇਂ ਨਾ ਸੋਚੋ ਵੀ ਅਸੀਂ ਤਾਂ ਅਖੌਤਾਂ ਪੜ੍ਹ ਕੇ ਆਏ। ਅਖਾਣ ਅਤੇ ਅਖੌਤਾਂ ਇੱਕ ਹੀ ਨੇ। ਅਖਾਣ ਕਿਸੇ ਭਾਸ਼ਾ ਦੀ ਅਸਲ ਸ਼ਕਤੀ ਹੁੰਦੇ ਨੇ। ਪੁਰਾਣੇ ਟਾਈਮ ਦੇ ਵਿੱਚ ਪੁੱਤਰ ਬਹੁਤ ਜ਼ਿਆਦਾ ਅਖਾਣਾਂ ਦੀ ਵਰਤੋਂ ਕੀਤੀ ਜਾਂਦੀ ਸੀ, ਬਹੁਤ ਜ਼ਿਆਦਾ ਅਖਾਣ ਵਰਤੇ ਜਾਂਦੇ ਸੀ, ਠੀਕ ਹੈ ਪੁੱਤਰ।
ਦੇਖੋ ਪੁੱਤਰ, ਇਹ ਅਖਾਣ ਵਰਤੀ ਜਾਂਦੀ, ਉੱਠਿਆ ਨਾ ਜਾਵੇ ਨਾ ਫਿੱਟੇ ਮੂੰਹ ਗੋਡਿਆਂ ਦੇ, ਕੰਮ ਆਪ ਤੋਂ ਨਾ ਹੋਵੇ ਪਰ ਦੋਸ਼ ਦੂਜਿਆਂ ਨੂੰ ਦੇਣਾ। ਠੀਕ ਹੈ ਪੁੱਤਰ, ਉੱਠਣ ਨੂੰ ਆਪਣਾ ਦਿਲ ਕਰੇ ਤੇ ਆਪਣੇ ਗੋਡਿਆਂ ਨੂੰ ਦੋਸ਼ ਦੇਣਾ, ਇਹ ਵੀ ਪੁੱਤ ਉੱਠਿਆ ਨਾ ਜਾਵੇ। ਠੀਕ ਹੈ, ਵੀ ਆਪ ਕੋਈ ਕੰਮ ਕਰਨਾ ਨਾ ਹੋਵੇ ਤੇ ਬਹਾਨੇ ਲੱਭੀ ਜਾਣਾ ਵੀ ਮੇਰੇ ਤਾਂ ਗੋਡੇ ਕੰਮ ਨਹੀਂ ਕਰਦੇ, ਆਪਣੇ ਗੋਡਿਆਂ ਨੂੰ ਕਹੀ ਜਾਣਾ। ਠੀਕ ਹੈ, ਵੀ ਕੰਮ ਆਲਸੀ ਬੰਦੇ ਵਾਸਤੇ ਵਰਤਿਆ ਜਾਂਦਾ, ਕੰਮ ਆਪ ਤੋਂ ਨਾ ਹੋਵੇ ਦੋਸ਼ ਦੂਜਿਆਂ ਨੂੰ ਦੇਣਾ। ਅੱਗੇ ਪੁੱਤਰ ਦੂਜਾ, ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜੀ। ਠੀਕ ਹੈ, ਜਿਹੜਾ ਕਿ ਇਨਸਾਨ ਹਰ ਥਾਵੇਂ ਮੌਜੂਦ ਹੋਵੇ ਉਹ ਉਹਦੇ ਵਾਸਤੇ ਤੁਕ ਇਹ ਅਖਾਣ ਵਰਤੀ ਜਾਂਦੀ ਹੈ। ਕਿਸੇ ਇਸਤਰੀ ਜਾਂ ਪੁਰਸ਼ ਦਾ ਹਰ ਥਾਂ ਅਤੇ ਹਰ ਕੰਮ ਵਿੱਚ ਚੌਧਰੀ ਬਣਨੇ ਫਿਰਨਾ। ਠੀਕ ਹੈ ਪੁੱਤਰ, ਵੀ ਆਪਣੇ ਆਪ ਮੂਹਰੇ ਤੁਰੇ ਫਿਰਨਾ, ਉਸ ਕਰਕੇ ਇਹ ਅਖਾਣ ਵਰਤੀ ਜਾਂਦੀ ਹੈ। ਉਹ ਦਿਨ ਡੁੱਬਾ ਜਦ ਘੋੜੀ ਚੜ੍ਹਿਆ ਕੁੱਬਾ। ਕਹਿੰਦਾ ਵੀ ਉਹ ਦਿਨ ਹੀ ਡੁੱਬ ਜੂ ਜਦੋਂ ਕੀ ਆ ਕੁੱਬਾ ਘੋੜੀ ਚੜ੍ਹ ਗਿਆ, ਵੀ ਜਿਹੜਾ ਕੋਈ ਕੰਮ ਨਹੀਂ ਕਰਦਾ, ਵੀ ਆਪਾਂ ਕਹਿ ਦਈਏ ਇਹ ਤਾਂ ਇਹ ਕੰਮ ਕਰ ਹੀ ਨਹੀਂ ਸਕਦਾ। ਠੀਕ ਹੈ ਪੁੱਤਰ, ਵੀ ਉਹਦੇ ਤਾਂ ਦਿਨ ਹੀ ਨਹੀਂ ਚੜ੍ਹਨਾ ਜਿਹਨੇ ਕੰਮ ਕਰਦਾ। ਭੈੜੇ ਜਾਂ ਮਾੜੇ ਆਦਮੀ ਪਾਸੋਂ ਕਿਸੇ ਵੱਡੇ ਕੰਮ ਦੀ ਆਸ ਨਹੀਂ ਹੋ ਸਕਦੀ। ਅੱਗੇ ਪੁੱਤਰ ਚਾਰ, ਉਖਲ ਪੁੱਤ ਨਾ ਜੰਮਦਾ ਧੀ ਕਾਣੀ ਚੰਗੀ। ਠੀਕ ਹੈ ਪੁੱਤਰ, ਇੱਥੇ ਕਿਹਾ ਜਾਂਦਾ ਵੀ ਜਿਹੜੀ ਧੀਆਂ ਨੂੰ ਮਾੜਾ ਸਮਝਿਆ ਜਾਂਦਾ ਵੀ ਜੰਮਣਾ। ਕਹਿੰਦਾ ਵੀ ਪੁੱਤਰ ਵੀ ਇਹੋ ਜਿਹੇ ਨਲਾਇਕ ਬੇਕਾਰ ਪੁੱਤ ਨਾਲੋਂ ਤਾਂ ਧੀ ਚੰਗੀ ਸੀ। ਠੀਕ ਹੈ, ਧੀ ਚੰਗੀ ਹੈ ਕਹਿੰਦਾ, ਚਾਹੇ ਕਾਣੀ ਹੋਵੇ। ਠੀਕ ਹੈ। ਅੱਗੇ ਪੁੱਤਰ, ਉਲਟੀ ਵਾੜ ਖੇਤ ਨੂੰ ਖਾਵੇ। ਠੀਕ ਹੈ, ਜਦੋਂ ਕੋਈ ਆਪਾਂ ਕਹਿ ਦਈਏ ਕਿਸੇ 'ਤੇ ਆਸ ਰੱਖੀ ਹੋਵੇ ਵੀ ਇਹ ਵਧੀਆ ਗਾ, ਉਹ ਹੀ ਕੰਮ ਖਰਾਬ ਕਰਨ ਲੱਗ ਜੇ। ਜਿੱਦਾਂ ਕਹਿੰਦਾ ਜਿਵੇਂ ਕੋਈ ਆਪਾਂ ਖੇਤ ਦੀ ਰਖਵਾਲੀ ਵਾਸਤੇ ਕੋਈ ਬਿਠਾਇਆ ਤਾਂ ਉਹੀ ਖੇਤ ਨੂੰ ਖਾ ਜੇ। ਠੀਕ ਹੈ, ਜਦੋਂ ਰਖਵਾਲਾ ਹੀ ਨੁਕਸਾਨ ਕਰਨ ਲੱਗ ਜੇ ਇਹ ਬਾਤ। ਆਪੇ ਫਾਤੜੀਏ ਤੈਨੂੰ ਕੌਣ ਛੁਡਾਵੇ। ਜਦੋਂ ਆਪਣੇ ਆਪ ਕਹਿੰਦੇ ਗਲ ਦੇ ਵਿੱਚ ਰੱਸਾ ਪਾ ਲਿਆ, ਫਾਹਾ ਲੈ ਲਿਆ, ਤਾਂ ਉਹਨੂੰ ਕੌਣ ਛੁਡਾ ਸਕਦਾ? ਜਿਹੜਾ ਜਾਣ ਬੁੱਝ ਕੇ ਇਹੋ ਜਿਹੇ ਕੰਮ ਕਰਦਾ ਉਹਨੂੰ ਪਤਾ ਹੀ ਹੁੰਦਾ ਰਿਜ਼ਲਟ ਕੀ ਨਿਕਲੂ। ਜਿਹੜਾ ਜਾਣ ਬੁੱਝ ਕੇ ਕਿਸੇ ਕਸ਼ਟ ਵਿੱਚ ਫਸ ਜਾਵੇ ਉਸਦੀ ਮਦਦ ਕੋਈ ਨਹੀਂ ਕਰ ਸਕਦਾ। ਠੀਕ ਹੈ ਪੁੱਤਰ। ਆਪ ਮੀਆਂ ਮੰਗਦੇ ਬਾਹਰ ਖੜ੍ਹੇ ਦਰਵੇਸ਼। ਇੱਥੇ ਕਿਹਾ ਜਾਂਦਾ ਪੁੱਤਰ ਜਿਹੜਾ ਕੀ ਆ ਆਪ ਹੀ ਮੰਗਦੇ ਹੋਣ, ਆਪ ਹੀ ਗਰੀਬ ਹੋਣ ਅਤੇ ਬਾਹਰ ਜਿਹੜੇ ਉਹਨਾਂ ਦੇ ਦਰਵੇਸ਼ ਖੜ੍ਹੇ, ਉਹਨਾਂ ਨੂੰ ਕੋਈ ਮਤਲਬ ਕਿ ਫਾਇਦਾ ਨਹੀਂ ਹੈਗਾ। ਠੀਕ ਹੈ, ਬਾਹਰ ਖੜ੍ਹਿਆਂ ਦਾ। ਗਰੀਬ ਕੋਲ ਕਿਸੇ ਨੂੰ ਕੁਝ ਦੇਣ, ਗਰੀਬ ਕੋਲੇ ਕਿਸੇ ਨੂੰ ਕੁਝ ਦੇਣ ਲਈ ਹੁੰਦਾ ਨਹੀਂ। ਅੱਠਵਾਂ, ਅੱਖੋਂ ਦਿਸੇ ਨਾ ਨੂੰ ਦਿਸੇ ਨਾ ਨਾ ਨੂਰ, ਪਰ ਉਹਦਾ ਨਾਮ ਕੀ ਰੱਖਤਾ? ਨੂਰਪੁਰੀ, ਵੀ ਪੂਰਾ ਨੂਰ ਆ। ਠੀਕ ਹੈ, ਇੱਥੇ ਮਤਲਬ ਕਿ ਸਾਰਾ ਕੁਝ ਉਲਟ ਹੋਣਾ। ਠੀਕ ਹੈ, ਆਦੇ ਨਾਮ ਅਤੇ ਗੁਣਾਂ ਦਾ ਇੱਕ ਦੂਜੇ ਤੋਂ ਉਲਟ ਹੋਣਾ, ਵੀ ਨਾਮ ਅਲੱਗ ਰੱਖਤਾ ਪਰ ਅੱਖਾਂ ਤੋਂ ਉਹਨੂੰ ਦਿਸਦਾ ਨਹੀਂ, ਵੀ ਇੱਕ ਦੂਜੇ ਤੋਂ ਉਲਟ ਹੋਣਾ। ਇੱਕ ਇੱਕ ਤੇ ਦੋ ਗਿਆਰਾਂ, ਬਸ ਇੱਕ ਇੱਕ ਕਹਿੰਦਾ ਕੀ ਬਣ ਜਾਂਦੇ ਆ? ਗਿਆਰਾਂ ਬਣ ਜਾਂਦੇ ਆ। ਮਤਲਬ ਕੀ ਹੈ, ਏਕਤਾ 'ਚ ਬਲ ਹੈ, ਵੀ ਇਕੱਠੇ ਰਹੋ। ਇੱਕ ਨਿੰਬੂ ਪਿੰਡ ਭੁੱਖਿਆਂ ਦਾ। ਇੱਥੇ ਪੁੱਤਰ ਜਦੋਂ ਚੀਜ਼ ਬਹੁਤ ਥੋੜ੍ਹੀ ਹੋਵੇ ਅਤੇ ਮੰਗ ਬਹੁਤ ਜ਼ਿਆਦਾ ਹੋਵੇ ਤਾਂ ਇਹ ਅਖਾਣ ਵਰਤੀ ਜਾਂਦੀ ਹੈ।
ਇੱਕ ਨਾਰ ਸੌ ਬਿਮਾਰ, ਇਹ ਉਹ ਵੀ ਉਹੀ ਆ ਪੁੱਤਰ ਵੀ ਚੀਜ਼ ਘੱਟ ਹੈ ਅਤੇ ਲੋੜ ਜ਼ਿਆਦਾ ਗੀ। ਇੱਕ ਚੁੱਪ ਸੌ ਸੁੱਖ, ਇੱਥੇ ਕਹਿੰਦੇ ਵੀ ਜਿਹੜਾ ਬੰਦਾ ਚੁੱਪ ਆ ਉਹਨੂੰ ਸਭ ਸੁੱਖ ਮਿਲ ਜਾਣਗੇ। ਠੀਕ ਹੈ ਪੁੱਤਰ। ਇੱਕ ਮਿਆਨ 'ਤੇ ਦੋ ਤਲਵਾਰਾਂ, ਇੱਥੇ ਵੀ ਇੱਕੋ ਜਿਹੇ ਬੰਦੇ ਕੀ ਆ ਇੱਕ ਥਾਂ 'ਤੇ ਮੌਜੂਦ ਨਹੀਂ ਹੋ ਸਕਦੇ, ਜਿੱਦਾਂ ਇੱਕ ਮਿਆਨ ਦੇ ਵਿੱਚ ਇੱਕ ਦੋ ਤਲਵਾਰਾਂ ਨਹੀਂ ਆ ਸਕਦੀਆਂ। ਅੱਗੇ ਪੁੱਤਰ, ਸੱਪ ਦਾ ਬੱਚਾ ਸਪੋਲੀਆ, ਇੱਥੇ ਕਿਹਾ ਜਾਂਦਾ ਪੁੱਤਰ, ਕਹਿੰਦੇ ਵੀ ਜਿਹੜਾ ਜਿੱਦਾਂ ਦਾ ਪਰਿਵਾਰ ਹੋਊ, ਜਿੱਦਾਂ ਦਾ ਹੋਊ, ਉਹੋ ਜਿਹੀ ਬੱਚਾ ਨਿਕਲੂ। ਕਹਿੰਦਾ ਸੱਪ ਦਾ ਬੱਚਾ ਵੀ, ਜੇ ਸੱਪ ਭੈੜਾ ਤਾਂ ਬੱਚਾ ਵੀ ਭੈੜਾ ਹੋਊਗਾ। ਠੀਕ ਹੈ। ਭੈੜਿਆਂ ਦੀ, ਭੈੜੇ ਮਾਪਿਆਂ ਦੀ ਔਲਾਦ ਵੀ ਭੈੜੀ ਹੀ ਹੁੰਦੀ ਹੈ। ਸੱਦੀ ਨਾ ਬੁਲਾਈ ਮੈਂ ਲਾੜੀ ਤਾਈ, ਜਿਹਨੂੰ ਕਿਸੇ ਨੇ ਬੁਲਾਇਆ ਨਾ ਹੋਵੇ ਅਤੇ ਵੈਸੇ ਹੀ ਵਧੋ ਵਧੀ ਕਿਸੇ ਦੇ ਕੰਮ ਵਿੱਚ ਅੜੀ ਜਾਵੇ, ਬਿਨਾਂ ਬੁਲਾਏ ਕਿਸੇ ਕੰਮ 'ਚ ਦਖਲ ਦੇਣਾ। ਠੀਕ ਹੈ ਪੁੱਤਰ। ਅੱਗੇ ਪੁੱਤਰ ਸੋਲਾਂ, ਬਾਹਰਲੀ ਸਾਰੀ ਨਾਲੋਂ ਘਰ ਦੀ ਅੱਧੀ ਚੰਗੀ, ਇੱਥੇ ਵੀ ਘਰ ਦੀ ਚੀਜ਼ ਹੈ ਜਿਹੜੀ ਸਭ ਤੋਂ ਵਧੀਆ ਹੁੰਦੀ ਹੈ। ਠੀਕ ਹੈ। ਘਰ ਦੀ ਥੋੜ੍ਹੀ ਚੀਜ਼ ਬਾਹਰ ਦੀ ਬਹੁਤੀ ਨਾਲੋਂ ਚੰਗੀ ਹੁੰਦੀ ਹੈ। ਅੱਗੇ ਪੁੱਤਰ, ਸੌ ਹੱਥ ਰੱਸਾ ਸਿਰੇ 'ਤੇ ਗੰਢ, ਇਹਦਾ ਮਤਲਬ ਪੁੱਤਰ ਕਿੰਨੀ ਮਰਜ਼ੀ ਗੱਲ ਵਧਾ ਦਿਓ ਅਤੇ ਸਿੱਟਾ ਤਾਂ ਉਹਦਾ ਇੱਕ ਹੀ ਨਿਕਲਣਾ। ਲੰਬੀ ਗੱਲ ਦਾ ਇੱਕੋ ਸਿੱਟਾ ਨਿਕਲਦਾ, ਅੰਤ ਗੱਲ ਉਸੇ ਸੱਚ ਜਾਂ ਟਿਕਾਣੇ 'ਤੇ ਆ ਕੇ ਮੁੱਕਦੀ ਹੈ। ਠੀਕ ਹੈ ਪੁੱਤਰ। ਅੱਗੇ ਆ, ਸੌ ਸੁਨਿਆਰ ਦੀ ਇੱਕ ਲੁਹਾਰ ਦੀ, ਇਹਦਾ ਮਤਲਬ ਹੈ ਲੁਹਾਰ ਕੀ ਤਾਂ ਜ਼ਿਆਦਾ ਤਕੜਾ ਗਾ ਅਤੇ ਸੁਨਿਆਰ ਦੇ ਮੁਕਾਬਲੇ। ਕਹਿੰਦਾ ਵੀ ਤਕੜਿਆਂ ਦਾ ਇੱਕੋ ਵਾਰੀ ਕਾਫੀ ਹੁੰਦਾ ਸੌ ਦੂਜਿਆਂ ਦੀ ਕਮਜ਼ੋਰ ਦੀਆਂ ਸੌ ਵਾਰਾਂ ਨਾਲੋਂ। ਅੱਗੇ ਪੁੱਤਰ ਉੱਨੀ, ਸੱਪ ਦਾ ਡੰਗਿਆ ਰੱਸੀ ਤੋਂ ਵੀ ਡਰਦਾ, ਇਹਦਾ ਮਤਲਬ ਜਦੋਂ ਕਿਸੇ ਨੂੰ ਗਲਤ ਕੰਮ ਕਰ ਦਿੱਤਾ ਤਾਂ ਉਹ ਤੋਂ ਡਰਦਾ, ਉਹ ਉਹ ਕੋਈ ਅਜਿਹਾ ਕੰਮ ਨਹੀਂ ਕਰਦਾ। ਜਦੋਂ ਕੋਈ ਬੰਦਾ ਇੱਕ ਵਾਰ ਧੋਖਾ ਖਾ ਲਵੇ ਤਾਂ ਅੱਗੋਂ ਹਰੇਕ ਕੰਮ ਕੀ ਸੁਚੇਤ ਹੋ ਕੇ ਕਰਦਾ। ਹੱਥ ਦੀਆਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ, ਜਦੋਂ ਕੋਈ ਮਾੜਾ ਕੰਮ ਕੀ ਕਰਦੇ ਤਾਂ ਬਾਅਦ ਵਿੱਚ ਕੀ ਉਹ ਭੁਗਤਣਾ ਪੈਂਦਾ ਗਾ, ਪਹਿਲਾਂ ਕੰਮ ਵਿਗਾੜ ਕੇ ਫਿਰ ਆਪ ਹੀ ਸਵਾਰਨਾ ਪੈਂਦਾ। ਠੀਕ ਹੈ ਪੁੱਤਰ। ਇੱਥੇ ਸੱਪ ਦਾ ਡੰਗਿਆ ਰੱਸੀ ਤੋਂ ਵੀ ਡਰਦਾ, ਜਦੋਂ ਕੀ ਆ ਕਿਸੇ ਵਿਅਕਤੀ ਤੋਂ ਕੋਈ ਗਲਤੀ ਹੋ ਜੇ, ਬਾਅਦ ਵਿੱਚ ਕੀ ਉਹ ਸੋਚ ਸਮਝ ਕੇ ਕੰਮ ਕਰਦਾ ਗਾ, ਇਹੋ ਜਿਹੀ ਗਲਤੀ ਨਹੀਂ ਕਰਦਾ। ਵੀਹ ਨੰਬਰ ਪੁੱਤਰ, ਹੱਥਾਂ ਦੀਆਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ, ਇਹਦਾ ਮਤਲਬ ਹੈ ਵੀ ਹੱਥੀਂ ਕੰਮ ਵਿਗਾੜ ਕੇ ਬਾਅਦ ਵਿੱਚ ਆਪ ਹੀ ਠੀਕ ਕਰਨਾ ਪੈਂਦਾ ਉਹਨੂੰ, ਪਹਿਲਾਂ ਕੰਮ ਵਿਗਾੜ ਕੇ ਫਿਰ ਆਪ ਹੀ ਸਵਾਰਨਾ ਪੈਂਦਾ। ਇੱਕੀ ਪੁੱਤਰ, ਹਾਥੀ ਦੇ ਦੰਦ ਖਾਣ ਨੂੰ ਅਤੇ ਹੋਰ ਦਿਖਾਉਣ ਦੇ ਹੋਰ, ਇਹਦਾ ਮਤਲਬ ਪੁੱਤਰ ਦਿਖਾਵੇ ਕਰੇ ਵੀ ਉੱਪਰੋਂ ਹੋਰ ਅਤੇ ਦਿਲੋਂ ਹੋਰ, ਉੱਪਰੋਂ ਹੋਰ ਅਤੇ ਦਿਲੋਂ ਹੋਰ। ਬਾਈ, ਹੀਲੇ ਰਿਜ਼ਕ ਬਹਾਨੇ ਮੌਤ ਦੇ। ਠੀਕ ਆ, ਹੀਲੇ ਰਿਜ਼ਕ ਬਹਾਨੇ, ਕਹਿੰਦਾ ਵੀ ਜਿਹੜਾ ਸੀ ਰਿਜ਼ਕ ਦੇ ਵਾਸਤੇ ਤਾਂ ਹੀਲੇ ਵਸੀਲੇ ਕਰਨੇ ਪੈਂਦੇ ਆ ਅਤੇ ਮੌਤ ਤਾਂ ਕਹਿੰਦੇ ਆਪਣੇ ਆਪ ਹੀ ਆ ਜਾਂਦੀ ਹੈ। ਠੀਕ ਹੈ। ਰਿਜ਼ਕ ਕਿਸੇ ਵਸੀਲੇ ਉੱਦਮ ਨਾਲ ਹੀ ਮਿਲਦਾ ਹੈ ਅਤੇ ਮੌਤ ਕੇਵਲ ਬਦਲਾ ਹੀ ਲੱਭਦੀ ਹੈ। ਅੱਗੇ ਪੁੱਤਰ ਤੇਈ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਕਾ, ਵੀ ਆਪਣਾ ਹੱਕ ਆਪਣਾ ਕਰਮ ਕਰਨਾ ਚਾਹੀਦਾ ਗਾ, ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ।
ਪਰਾਇਆ ਹੱਕ ਖਾਣਾ ਧਰਮੀ ਬੰਦੇ ਦੇ ਲਈ ਸਭ ਤੋਂ ਵੱਧ ਵੱਡਾ ਪਾਪ ਹੈ। ਹੋਛੇ ਜੱਟ ਕਟੋਰਾ ਲੱਭਾ, ਪਾਣੀ ਪੀ ਪੀ ਆਫਰਿਆ। ਇਹਦਾ ਮਤਲਬ ਹੈ ਪੁੱਤਰ, ਜਿਹੜਾ ਕੀ ਆ, ਕਹਿੰਦਾ ਵੀ ਜਿਹਨੂੰ ਆਪਣੀ ਕੋਈ ਚੀਜ਼ ਮਿਲ ਗਈ, ਉਹ ਵਾਰ ਵਾਰ ਇਹੋ ਜਿਹੀ ਚੀਜ਼ਾਂ ਕਰਦਾ ਗਾ ਤਾਂ ਉਹਨੂੰ ਪਛਤਾਵਾ ਹੁੰਦਾ ਗਾ। ਠੀਕ ਹੈ ਪੁੱਤਰ। ਹਾਥੀ ਲੰਘ ਗਿਆ, ਪੂਛ ਰਹਿ ਗਈ। ਇਹਦੇ ਵਿੱਚ ਵੀ ਜ਼ਿਆਦਾ ਕੰਮ ਖਤਮ ਹੋ ਗਿਆ ਅਤੇ ਥੋੜ੍ਹਾ ਜਿਹਾ ਰਹਿ ਗਿਆ। ਜਦੋਂ ਬਹੁਤ ਸਾਰਾ ਕੰਮ ਮੁੱਕ ਜਾਵੇ ਅਤੇ ਬਹੁਤ ਥੋੜ੍ਹਾ ਬਾਕੀ ਰਹਿ ਜਾਵੇ। ਠੀਕ ਹੈ ਪੁੱਤਰ, ਅੱਜ ਆਪਣੇ ਪੱਚੀ ਅਖਾਣ ਕੀਤੀਆਂ ਨੇ, ਕੱਲ੍ਹ ਨੂੰ ਆਪਾਂ ਜਿਹੜੇ ਬਾਕੀ ਅਖਾਣ ਰਹਿੰਦੇ ਉਹ ਕਰਾਂਗੇ। ਉਮੀਦ ਕਰਦੇ ਹਾਂ ਅੱਜ ਆਪਾਂ ਪੱਚੀ ਅਖਾਣ ਨੇ ਜਿਹੜੀਆਂ ਤੁਹਾਨੂੰ ਕੰਪਲੀਟ ਕਰਵਾ ਦਿੱਤੀਆਂ ਅਤੇ ਕੱਲ੍ਹ ਨੂੰ ਜਿਹੜੀਆਂ ਅਖਾਣ ਰਹਿ ਗਈਆਂ ਉਹਨਾਂ ਨੂੰ ਤੁਹਾਨੂੰ ਸਮਝਾਇਆ ਜਾਊਗਾ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਜੇ ਤੁਸੀਂ ਆਪਣੇ ਚੈਨਲ ਜੇ ਪੁੱਤਰ ਸਮਝ ਆਉਂਦਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ ਪੁੱਤਰ।